ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜ ਚੁੱਕਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ। ਨਵਾਂ ਹਫਤਾ, ਨਵੀਂ ਕ੍ਰਾਈਮ ਸਟੋਰੀ, ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਜੁੜਿਆ। ਤੇ ਇਹ ਜਿਹੜੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ, ਇਹਦੇ ਇਹਦਾ ਮਕਸਦ ਇਹ ਹੁੰਦਾ ਵਾ ਕਿ ਆਪਾਂ ਕਿਤੇ ਨਾ ਕਿਤੇ ਅਲਰਟ ਰਹਿ ਸਕੀਏ। ਜ਼ਿੰਦਗੀ 'ਚ ਕਈ ਵਾਰ ਆਪਾਂ ਇਹੋ ਜਿਹੀਆਂ ਗਲਤੀਆਂ ਕਰਨ ਲੱਗਦੇ ਹਾਂ ਕਿ ਫਿਰ ਕੁਝ ਸਿਆਣੀਆਂ ਗੱਲਾਂ, ਸਿਆਣਿਆਂ ਦੇ ਕਹੇ ਜਿਹੜੇ ਬ- ਬੋਲ ਸਾਡੇ ਯਾਦ ਆ ਜਾਂਦੇ ਨੇ ਤੇ ਅਸੀਂ ਉਹ ਗਲਤੀਆਂ ਕਰਨ ਤੋਂ ਰੁਕ ਜਾਂਦੇ ਹਾਂ। ਇੱਦਾਂ ਹੀ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ ਤੇ ਜਦੋਂ ਵੀ ਤੁਸੀਂ ਕੋਈ ਗਲਤ ਕਦਮ ਚੁੱਕਣ ਲੱਗਦੇ ਹੋ ਜ਼ਿੰਦਗੀ 'ਚ, ਸ਼ਾਇਦ ਇਹ ਜਿਹੜੀਆਂ ਸੱਚੀਆਂ ਘਟਨਾਵਾਂ ਜੇ ਤੁਸੀਂ ਸੁਣੀਆਂ ਹੋਣ ਤਾਂ ਤੁਸੀਂ ਵੀ ਰੁਕ ਸਕਦੇ ਹੋ ਜੁਰਮ ਕਰਨ ਤੋਂ ਤੇ ਆਪਣੇ ਮਨ ਨੂੰ ਸਮਝਾ ਸਕਦੇ ਹੋ। ਸੋ ਇਹੋ ਜਿਹੀ ਇੱਕ ਘਟਨਾ ਜਿਹੜੀ ਵਾਪਰਦੀ ਆ ਜੀ ਬਿਹਾਰ ਦੇ ਵਿੱਚ, ਇੱਕ ਜ਼ਿਲ੍ਹਾ ਪੈਂਦਾ ਜੀ ਜਮਯੂ, ਉੱਥੇ ਦਾ ਇੱਕ ਪਿੰਡ, ਉੱਥੇ ਬਰਜੇਸ਼ ਕੁਮਾਰ ਨਾਮ ਦਾ ਇੱਕ ਲੜਕਾ ਰਹਿੰਦਾ ਸੀ ਜਿਹਦੀ ਉਮਰ ਪੱਚੀ ਕੁ ਸਾਲ, ਚੌਵੀ ਪੱਚੀ ਸਾਲ ਦੀ ਆ। ਪਰਿਵਾਰ ਦੇ ਨਾਲ ਰਹਿੰਦਾ ਸੀ। ਤਿੰਨ ਮਹੀਨੇ ਹਲੇ ਹੋਏ ਸੀ ਜੀ ਇਹਦੇ ਵਿਆਹ ਹੋਏ ਨੂੰ ਤੇ ਆਪਣੇ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਇਹ ਦਿੱਲੀ ਦੇ ਵਿੱਚ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਨ ਦੇ ਲਈ ਚਲਿਆ ਜਾਂਦਾ। ਨੌਕਰੀ ਦਾ ਕਾਰਨ ਇੱਕ ਤਾਂ ਵਿਆਹ ਹੋ ਗਿਆ ਸੀ, ਕਬੀਲਦਾਰੀ ਵੱਧ ਗਈ ਸੀ। ਇੱਕ ਕਾਰਨ ਇਹ ਵੀ ਸੀ ਕਿ ਇਹਦੀ ਜਿਹੜੀ ਘਰਵਾਲੀ ਸੀ ਸੁਨੀਤਾ ਉਹਦਾ ਨਾਮ, ਉਹਦੇ ਨਾਲ ਬਣਦੀ ਘੱਟ ਸੀ। ਸੁਨੀਤਾ ਅਕਸਰ ਇਹਦੇ ਨਾਲ ਲੜਾਈ ਝਗੜਾ ਕਰਦੀ ਸੀ। ਲੜਾਈ ਝਗੜੇ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ, ਪਰ ਜੋ ਸੋਰਸਿਸ ਤੋਂ ਇੱਕ ਝਗੜੇ ਦਾ ਕਾਰਨ ਪਤਾ ਲੱਗਿਆ ਕਿ ਜਿਹੜਾ ਬਰਜੇਸ਼ ਕੁਮਾਰ ਸੀ ਉਹ ਆਪਣੀ ਪਤਨੀ ਨੂੰ ਸੈਕਸੁਅਲ ਸੈਟੀਸਫਾਈ ਨਹੀਂ ਸੀ ਕਰ ਪਾ ਰਿਹਾ। ਇਹ ਇਹਨਾਂ ਦੇ ਝਗੜੇ ਦਾ ਬਹੁਤ ਵੱਡਾ ਕਾਰਨ ਸੀ ਤੇ ਇਸ ਕਰਕੇ ਇਹ ਆਪਣੇ ਪਰਿਵਾਰ ਤੋਂ, ਆਪਣੀ ਪਤਨੀ ਤੋਂ ਦੂਰ ਜਾ ਕੇ ਰਹਿਣ ਲੱਗ ਗਿਆ ਸੀ। ਦਿੱਲੀ ਦੇ ਵਿੱਚ ਜਿੱਥੇ ਰਹਿੰਦਾ ਸੀ ਕਾਫੀ ਜਣੇ ਇਕੱਠੇ, ਮੁੰਡੇ ਖੁੰਡੇ ਆ ਜਿਹੜੇ ਉਹ ਇਕੱਠੇ ਰਹਿੰਦੇ ਸੀ ਇੱਕੋ ਕਮਰੇ ਦੇ ਵਿੱਚ। ਤੇ ਜਦੋਂ ਮੁੰਡੇ ਖੁੰਡੇ ਇੱਦਾਂ ਇਕੱਠੇ ਰਹਿੰਦੇ ਨੇ ਤਾਂ ਹਰ ਤਰ੍ਹਾਂ ਦੀ ਗੱਲ ਉਹ ਸ਼ੇਅਰ ਕਰ ਲੈਂਦੇ ਨੇ ਤੇ ਜਿਹੜਾ ਬਰਜੇਸ਼ ਕੁਮਾਰ ਸੀ ਉਹ ਵੀ ਕਿਤੇ ਨਾ ਕਿਤੇ ਜਿਹਦੇ ਨਾਲ ਉਹ ਕਲੋਜ਼ ਹੋਇਆ ਮੁੰਡਿਆਂ ਦੇ ਨਾਲ, ਉਹਨਾਂ ਦੇ ਨਾਲ ਇਹ ਸਾਰੀ ਜਿਹੜੀ ਆਪਣੀ ਗੱਲ ਆ ਉਹ ਸ਼ੇਅਰ ਕਰ ਲੈਂਦਾ, ਆਪਣੀ ਕਮਜ਼ੋਰੀ ਆ ਜਿਹੜੀ ਉਹ ਸ਼ੇਅਰ ਕਰ ਲੈਂਦਾ। ਉਹਨੂੰ ਨਹੀਂ ਪਤਾ ਸੀ ਕਿ ਉਹ ਦੋਸਤ ਇਹਦਾ ਮਜ਼ਾਕ ਉਡਾਉਣਗੇ ਜਾਂ ਇਹਨੂੰ ਸੀਰੀਅਸਲੀ ਲੈਣਗੇ, ਕਿਸੇ ਰਾਹ ਪਾਉਣਗੇ, ਪਰ ਇਹ ਸ਼ੇਅਰ ਕਰ ਲੈਂਦਾ, ਇਹਦੇ ਦਿਲ ਦੇ ਵਿੱਚ ਆਇਆ। ਪਹਿਲਾਂ ਪਹਿਲਾਂ ਦੋਸਤ ਇਹਦਾ ਮਜ਼ਾਕ ਜ਼ਰੂਰ ਬਣਾਉਂਦੇ ਨੇ, ਪਰ ਇੱਕ ਜਿਹੜਾ ਭਲਾ ਮਾਨਸ ਦੋਸਤਾਂ ਦੇ ਵਿੱਚੋਂ ਜਿਹੜਾ ਮੁੰਡਾ ਸੀਗਾ ਉਹ ਇਹਨੂੰ ਇੱਕ ਨਾ ਦਵਾਈ ਦਾ ਪੱਤਾ ਦੱਸ ਦਿੰਦਾ ਕਿ ਆਹ ਫਲਾਣੀ ਦਵਾਈ ਲੈ ਲਈ ਤੇ ਠੀਕ ਹੋ ਜਾਏਗਾ ਤੂੰ। ਇਹ ਉਹ ਦਵਾਈ ਆ ਜਿਹੜੀ ਉਹ ਨੋਟ ਕਰ ਲੈਂਦਾ। ਹੁਣ ਇਹ ਮਨ ਬਣਾਉਂਦਾ ਵੀ ਜਦੋਂ ਅਗਲੀ ਵਾਰ ਮੈਂ ਆਪਣੇ ਪਿੰਡ ਵਾਪਸ ਜਾਣਾ ਵਾਂ ਛੁੱਟੀ ਤੇ, ਤੇ ਮੈਂ ਆਪਣੀ ਘਰਵਾਲੀ ਨੂੰ ਪੂਰੀ ਤਰ੍ਹਾਂ ਖੁਸ਼ ਕਰੂੰਗਾ ਵੀ ਉਹਦੇ ਸਾਰੇ ਜਿਹੜੇ ਤਾਨੇ ਮਿਹਣੇ ਆ ਉਹਨੂੰ ਦੁਬਾਰਾ ਮੈਨੂੰ ਦੇਣ ਦਾ ਮੌਕਾ ਮੈਂ ਨਹੀਂ ਦੇਣਾ, ਮਤਲਬ ਕਿ ਉਹਦੇ ਸਾਰੇ ਸ਼ਿਕਵੇ ਆ ਦੂਰ ਕਰ ਦੂੰਗਾ। ਇਹ ਸੋਚ ਕੇ ਜਿਹੜਾ ਬਰਜੇਸ਼ ਕੁਮਾਰ ਆ ਹੁਣ ਜਦੋਂ ਦਿੱਲੀ ਤੋਂ ਵਾਪਸ ਆਪਣੇ ਪਿੰਡ ਆਉਂਦਾ ਵਾ ਤਾਂ ਜਦੋਂ ਆਪਣੀ ਘਰਵਾਲੀ ਦੇ ਨਾਲ ਗੱਲਾਂ ਬਾਤਾਂ ਉਹ ਕਰਦਾ, ਸਾਰਾ ਦਿਨ ਉਹਦੇ ਨਾਲ ਬਿਤਾਉਂਦਾ, ਜਦੋਂ ਰਾਤ ਹੁੰਦੀ ਆ ਤਾਂ ਪਹਿਲਾਂ ਤਾਂ ਮੈਡੀਕਲ ਸਟੋਰ ਦੇ ਉੱਤੇ ਜਾਂਦਾ। ਮੈਡੀਕਲ ਸਟੋਰ ਤੋਂ ਜਿਹੜਾ ਉਹਦੇ ਦੋਸਤ ਨੇ ਉਹ ਪੱਤਾ ਲਿਖਿਆ ਸੀ, ਦਵਾਈ ਜਿਹੜਾ ਨਾਂ ਲਿਖਿਆ ਸੀ, ਉਹ ਪੱਤਾ ਲੈਂਦਾ ਵਾ ਗੋਲੀਆਂ ਦਾ। ਇਸ ਤੋਂ ਬਾਅਦ ਜੀ ਇਹ ਠੇਕੇ ਜਾਂਦਾ ਵਾ, ਠੇਕੇ ਤੋਂ ਸ਼ਰਾਬ ਪੀਂਦਾ ਵਾ। ਸ਼ਰਾਬ ਦੇ ਨਸ਼ੇ ਦੇ ਵਿੱਚ ਜਦੋਂ ਇਹ ਘਰ ਆਉਂਦਾ, ਆਪਣੀ ਘਰਵਾਲੀ ਸੁਨੀਤਾ ਦੇ ਕਮਰੇ ਦੇ ਵਿੱਚ ਜਾਂਦਾ ਵਾ ਤੇ ਉਹਦੇ ਨਾਲ ਜਦੋਂ ਇਹ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਇਤਰਾਜ਼ ਕਰਦੀ ਆ ਕਿ ਤੂੰ ਸ਼ਰਾਬ ਪੀ ਕੇ ਕਿਉਂ ਆਇਆ। ਜਿੱਦਾਂ ਕਿੱਦਾਂ ਵੀ ਕਰਕੇ ਉਹਨੂੰ ਸਮਝ ਆਉਂਦਾ ਵਾ ਕਿ ਮੈਂ ਜ਼ਿਆਦਾ ਨਹੀਂ ਪੀਤੀ, ਥੋੜ੍ਹੀ ਪੀਤੀ ਆ, ਤੇ ਉਹ ਘਰਵਾਲੀ ਜਿਹੜੀ ਸੁਨੀਤਾ ਚਲੋ ਉਹ ਮੰਨ ਵੀ ਜਾਂਦੀ ਆ। ਇਸ ਤੋਂ ਬਾਅਦ ਜੀ ਜਿਹੜੀ ਇਹ ਦਵਾਈ ਲੈ ਕੇ ਆਇਆ ਸੀ, ਇੱਕ ਤਾਂ ਪਹਿਲਾਂ ਸ਼ਰਾਬ ਪੀਤੀ, ਜਿਹੜੀ ਇਹ ਦਵਾਈ ਲੈ ਕੇ ਆਇਆ ਸੀ ਉਹਦੀਆਂ ਪੰਜ ਗੋਲੀਆਂ ਇਕੱਠੀਆਂ ਖਾ ਲੈਂਦਾ ਇਹ। ਇਸ ਤੋਂ ਬਾਅਦ ਗੋਲੀਆਂ ਖਾਣ ਤੋਂ ਬਾਅਦ ਜੀ ਇਹ ਆਪਣੇ ਫੋਨ ਦਾ ਕੈਮਰਾ ਔਨ ਕਰਦਾ ਵਾ ਤੇ ਉਹਨੂੰ ਜੋ ਵੀ ਉਹਦੇ ਉਹ ਪਲ ਹੋਣੇ ਸੀਗੇ, ਇਹਨਾਂ ਦੋਨਾਂ ਦੇ ਪਤੀ ਪਤਨੀ ਦੇ ਜੋ ਪਲ ਹੁੰਦੇ ਆ, ਉਹਨਾਂ ਨੂੰ ਰਿਕਾਰਡ ਕਰਨਾ ਚਾਹੁੰਦਾ ਸੀ। ਤੇ ਪਤਨੀ ਸੁਨੀਤਾ ਇਹਦਾ ਵੀ ਵਿਰੋਧ ਕਰਦੀ ਆ ਵੀ ਇਹ ਪ੍ਰਾਈਵੇਟ ਜਿਹੜੇ ਆਪਣੇ ਪਲ ਨੇ ਇਹ ਤੂੰ ਰਿਕਾਰਡ ਕਿਉਂ ਕਰਨ ਲੱਗਿਆ, ਇਹ ਸਾਰਾ ਕੁਝ ਠੀਕ ਨਹੀਂ ਹੈਗਾ। ਪਰ ਬਾਅਦ ਦੇ ਵਿੱਚ ਫੇਰ ਪਿਆਰ ਦੇ ਨਾਲ ਉਹ ਮਨਾ ਲੈਂਦਾ ਕਿ ਇਹ ਯਾਦ ਹੁੰਦੀ ਆ, ਮੈਂ ਦਿੱਲੀ ਰਹਿੰਦਾ ਵਾਂ ਤੇ ਜਦੋਂ ਤੇਰੀ ਯਾਦ ਆਇਆ ਕਰੂਗੀ ਮੈਂ ਵੀਡੀਓ ਦੇਖ ਲਿਆ ਕਰੂੰਗਾ। ਇਸ ਤਰ੍ਹਾਂ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਲੈਂਦਾ ਤੇ ਵੀਡੀਓ ਰਿਕਾਰਡਿੰਗ ਔਨ ਕਰਕੇ ਸਾਹਮਣੇ ਕਿਤੇ ਉਹ ਰੱਖ ਦਿੰਦਾ ਫੋਨ ਨੂੰ। ਹੁਣ ਜਿਹੜਾ ਬਰਜੇਸ਼ ਕੁਮਾਰ ਆ ਉਹ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਧੁੱਤ ਹੋ ਚੁੱਕਿਆ। ਇੱਕ ਸ਼ਰਾਬ ਪੀਤੀ ਤੇ ਉੱਤੋਂ ਪੰਜ ਗੋਲੀਆਂ ਉਹਨੇ ਇਕੱਠੀਆਂ ਖਾਧੀਆਂ। ਕਿਹੜੀਆਂ ਗੋਲੀਆਂ ਸੀ ਕਿਹੜੀਆਂ ਨਹੀਂ ਉਹਨੂੰ ਨਹੀਂ ਪਤਾ। ਸਿਰਫ ਇੱਕ ਦੋਸਤ ਦੇ ਕਹਿਣ ਤੇ ਬਿਨਾਂ ਡਾਕਟਰੀ ਸਲਾਹ ਤੋਂ ਉਹ ਗੋਲੀਆਂ ਲੈ ਆਇਆ, ਉਹ ਵੀ ਉਹਨੇ ਇਕੱਠੀਆਂ ਪੰਜ ਲੈ ਲਈਆਂ। ਪੂਰੀ ਤਰ੍ਹਾਂ ਮਦਹੋਸ਼ ਹੋ ਚੁੱਕਿਆ ਸੀ ਬਰਜੇਸ਼ ਕੁਮਾਰ, ਕੋਈ ਵੀ ਉਹਨੂੰ ਹੋਸ਼ ਨਹੀਂ ਸੀ ਕਿ ਆਖਿਰ ਉਹ ਕਰਨ ਕੀ ਲੱਗਿਆ ਵਾ ਤੇ ਇਹਦਾ ਅੱਗੇ ਅੰਜਾਮ ਕੀ ਹੋਣ ਵਾਲਾ ਵਾ। ਜਦੋਂ ਆਪਣੀ ਪਤਨੀ ਦੇ ਨਾਲ ਸੰਬੰਧ ਬਣਾਉਣ ਲੱਗਦਾ ਤਾਂ ਉਹ ਹੈਵਾਨਾਂ ਦੇ ਵਾਂਗੂ ਸੰਬੰਧ ਬਣਾਉਣ ਲੱਗ ਜਾਂਦਾ। ਬਹੁਤ ਬੁਰਾ ਵਤੀਰਾ ਕਹਿ ਸਕਦੇ ਹੋ ਸੁਨੀਤਾ ਦੇ ਨਾਲ ਕਰਦਾ ਵਾ। ਸੁਨੀਤਾ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਸੀ ਕਰ ਪਾ ਰਹੀ, ਬਹੁਤ ਜ਼ਿਆਦਾ ਦਰਦ ਦੇ ਵਿੱਚ ਸੀ, ਬਹੁਤ ਜ਼ਿਆਦਾ ਪੀੜਾ ਦੇ ਵਿੱਚ ਸੀ ਤੇ ਉਹਦਾ ਉਹਨੂੰ ਇਹ ਵੀ ਨਹੀਂ ਪਤਾ ਹੈਗਾ ਬਰਜੇਸ਼ ਕੁਮਾਰ ਨੂੰ ਕਿ ਉਹ ਉਹਦਾ ਸਾਹ ਘੁੱਟ ਰਿਹਾ ਵਾ, ਵੀ ਇੰਨੇ ਬੁਰੇ ਤਰੀਕੇ ਦੇ ਨਾਲ ਉਹ ਜਿਹੜੇ ਉਹ ਸੰਬੰਧ ਬਣਾਏ ਜਾ ਰਹੇ ਨੇ, ਕੋਈ ਵੀ ਹੋਸ਼ ਨਹੀਂ। ਇਹਦੇ ਦੌਰਾਨ ਜਿਹੜੀ ਸੁਨੀਤਾ ਵਾ ਉਹ ਬਹੁਤ ਕੋਸ਼ਿਸ਼ ਕਰਦੀ ਆ ਕਿ ਉਹ ਬਰਜੇਸ਼ ਨੂੰ ਦੂਰ ਕਰ ਦੇਵੇ, ਪਰ ਇੱਕ ਔਰਤ ਜਿਹੜੀ ਉੱਥੇ ਲਾਚਾਰ ਹੋ ਜਾਂਦੀ ਆ, ਉਹਦੇ ਵਿੱਚ ਅੱਜ ਇੰਨਾ ਕੁ ਇੰਨੀ ਕੁ ਤਾਕਤ ਆ ਗਈ, ਇੰਨਾ ਕੁ ਜੋਸ਼ ਆ ਗਿਆ ਕਿ ਕਿਸੇ ਦਾ ਵੀ ਵੱਸ ਉਹਦੇ ਅੱਗੇ ਨਹੀਂ ਸੀ ਚੱਲਣਾ, ਸੁਨੀਤਾ ਦਾ ਵੀ ਨਹੀਂ ਚੱਲਿਆ। ਜਦੋਂ ਇਹ ਸਾਰਾ ਕੁਝ ਕਾਫੀ ਘੰਟੇ ਚੱਲਦਾ ਵਾ ਤਾਂ ਬਰਜੇਸ਼ ਨੂੰ ਨਹੀਂ ਪਤਾ ਕਿ ਉਹਦੀ ਪਤਨੀ ਦਾ ਦਮ ਘੁੱਟਿਆ ਜਾ ਰਿਹਾ ਵਾ, ਉਹ ਦਰਦ ਦੇ ਨਾਲ ਤੜਪ ਰਹੀ ਆ ਤੇ ਸਾਹ ਘੁੱਟਣ ਦੀ ਵਜ੍ਹਾ ਕਰਕੇ ਸੁਨੀਤਾ ਦੀ ਮੌਤ ਹੋ ਜਾਂਦੀ ਆ ਜੀ। ਜਦੋਂ ਉਹਦੀ ਮੌਤ ਹੁੰਦੀ ਆ ਤਾਂ ਇੱਕ ਘੰਟੇ ਦੋ ਘੰਟੇ ਬਾਅਦ ਇਹ ਹੋਰ ਜ਼ਿਆਦਾ ਤੜਪਣ ਲੱਗ ਜਾਂਦਾ ਤੇ ਇਹਦੀ ਵੀ ਹਾਲਤ ਜਿਹੜੀ ਬੁਰੀ ਹੋਣ ਲੱਗ ਜਾਂਦੀ ਆ ਬਰਜੇਸ਼ ਕੁਮਾਰ ਦੀ। ਇਹ ਤੜਪਦਾ ਤੜਪਦਾ ਬੈੱਡ ਤੋਂ ਥੱਲੇ ਡਿੱਗ ਜਾਂਦਾ, ਇਹਦੇ ਸਾਹ ਹਲੇ ਚੱਲ ਰਹੇ ਸੀ।
ਹੁਣ ਰੋਜ਼ ਦੇ ਵਾਂਗੂ ਜੀ ਜਦੋਂ ਸਵੇਰ ਹੁੰਦੀ ਆ ਤਾਂ ਜਿਹੜੇ ਪਰਿਵਾਰ ਵਾਲੇ ਉਹ ਦੇਖਦੇ ਨੇ ਕਿ ਇੰਨੇ ਕੁ ਵਜੇ ਇਹ ਉੱਠ ਜਾਂਦੀ ਆ ਨੂੰਹ ਉਹਨਾਂ ਦੀ, ਤੇ ਅੱਜ ਮੁੰਡਾ ਵੀ ਬਰਜੇਸ਼ ਆਇਆ ਹੋਇਆ ਵਾ, ਵੀ ਸ਼ਾਇਦ ਥੋੜ੍ਹਾ ਜਿਹਾ ਲੇਟ ਹੋ ਜਾਣਗੇ। ਪਰ ਜਦੋਂ ਬਹੁਤ ਜ਼ਿਆਦਾ ਸਮਾਂ ਹੋ ਜਾਂਦਾ, ਉਹਨਾਂ ਦਾ ਜਿਹੜਾ ਦਰਵਾਜ਼ਾ ਨਹੀਂ ਖੁੱਲ੍ਹਦਾ, ਤਾਂ ਪਰਿਵਾਰ ਵਾਲੇ ਥੋੜ੍ਹੇ ਜਿਹੇ ਫਿਕਰ ਦੇ ਵਿੱਚ ਪੈਂਦੇ ਨੇ, ਪਰੇਸ਼ਾਨ ਹੋ ਜਾਂਦੇ ਨੇ। ਤਾਂ ਜਦੋਂ ਦਰਵਾਜ਼ਾ ਖੜਕਾਇਆ ਜਾਂਦਾ, ਕੋਈ ਵੀ ਅੰਦਰੋਂ ਆਵਾਜ਼ ਨਹੀਂ ਆਉਂਦੀ, ਤਾਂ ਉਹ ਘਬਰਾ ਜਾਂਦੇ ਨੇ ਹੋਰ ਵੀ, ਤੇ ਦਰਵਾਜ਼ਾ ਦੋ ਤਿੰਨ ਜਣੇ ਜਿਹੜੇ ਰਲ ਕੇ ਤੋੜਦੇ ਨੇ। ਜਦੋਂ ਦਰਵਾਜ਼ਾ ਤੋੜਦੇ ਨੇ, ਅੰਦਰ ਦਾ ਸੀਨ ਦੇਖ ਕੇ ਸਾਰੇ ਹਿੱਲ ਜਾਂਦੇ ਨੇ। ਜਿਹੜੀ ਸੁਨੀਤਾ ਵਾ ਉਹ ਨਗਨ ਅਵਸਥਾ ਦੇ ਵਿੱਚ ਪਈ ਸੀ, ਜਿਹਦੀ ਮੌਤ ਹੋ ਚੁੱਕੀ ਸੀ, ਤੇ ਜਿਹੜਾ ਇਹ ਬਰਜੇਸ਼ ਕੁਮਾਰ ਆ ਇਹ ਹਲੇ ਵੀ ਥੱਲੇ ਜ਼ਮੀਨ ਤੇ ਪਿਆ ਤੜਪ ਰਿਹਾ ਸੀ। ਫਟਾਫਟ ਜੀ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਵਾ, ਉੱਧਰੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਵਾ। ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਆ। ਸਭ ਤੋਂ ਪਹਿਲਾਂ ਛਾਣਬੀਣ ਕਰਕੇ ਉਹ ਸੁਨੀਤਾ ਦੀ ਜਿਹੜੀ ਬਾਡੀ ਆ ਉਹਨੂੰ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਲਈ ਭੇਜਦੀ ਆ, ਤੇ ਜਿਹੜਾ ਬਰਜੇਸ਼ ਕੁਮਾਰ ਆ ਉਹ ਐਂਬੂਲੈਂਸ ਉਹਨੂੰ ਹਸਪੀਟਲ ਦੇ ਵਿੱਚ ਭਰਤੀ ਕਰਾ ਦਿੰਦੀ ਆ ਜੀ ਜਾ ਕੇ। ਤੇ ਹੁਣ ਜਿਹੜੀ ਇਨਵੈਸਟੀਗੇਸ਼ਨ ਪੁਲਿਸ ਨੇ ਕਰਨੀ ਸੀ ਕਿ ਆਖਰ ਇਹ ਮਾਮਲਾ ਹੈ ਕੀ ਆ, ਉਹਨਾਂ ਨੂੰ ਕੋਈ ਸਮਝ ਹੀ ਨਹੀਂ ਆ ਰਿਹਾ ਵੀ ਹੋਇਆ ਕੀ ਆ ਇੱਕ ਕਮਰੇ ਦੇ ਅੰਦਰ, ਵੀ ਇਹਦੀ ਮੌਤ ਕਿਵੇਂ ਹੋਈ। ਪੋਸਟਮਾਰਟਮ ਲਈ ਜਦੋਂ ਬਾਡੀ ਭੇਜੀ ਜਾਂਦੀ ਆ, ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਉਹਦੇ ਵਿੱਚ ਇਹੀ ਆਉਂਦਾ ਕਿ ਇਹਦਾ ਇਹਦੀ ਜਿਹੜੀ ਮੌਤ ਆ ਇੱਕ ਦਮ ਘੁੱਟਣ ਦੇ ਨਾਲ ਹੋਈ ਆ, ਤੇ ਇਹਨੂੰ ਸੈਕਸੁਅਲੀ ਬਹੁਤ ਜ਼ਿਆਦਾ ਪੇਨ ਜਿਹੜੀ ਆ ਉਹ ਹੋਈ ਆ, ਉਹ ਉਹ ਵੀ ਇੱਕ ਮੌਤ ਦਾ ਕਾਰਨ ਬਣਿਆ, ਦਰਦ ਦਰਦ ਜਿਹੜਾ ਬਹੁਤ ਜ਼ਿਆਦਾ ਉਹਨੂੰ ਹੋਇਆ। ਇਸ ਤੋਂ ਬਾਅਦ ਪੁਲਿਸ ਨੂੰ ਹੁਣ ਸਿਰਫ ਇਹ ਉਮੀਦ ਸੀ ਕਿ ਜਦ ਤੱਕ ਬਰਜੇਸ਼ ਹੋਸ਼ ਦੇ ਵਿੱਚ ਨਹੀਂ ਆਉਂਦਾ, ਜਦ ਤੱਕ ਉਹ ਨਾਰਮਲ ਨਹੀਂ ਹੁੰਦਾ, ਇਹ ਕੇਸ ਬਾਰੇ ਕੁਝ ਵੀ ਨਹੀਂ ਪਤਾ ਲੱਗਣਾ। ਹੁਣ ਇੰਤਜ਼ਾਰ ਕੀਤਾ ਜਾਂਦਾ ਕਿ ਬਰਜੇਸ਼ ਹੋਸ਼ ਦੇ ਵਿੱਚ ਆਵੇ। ਦੋ ਦਿਨ ਬਾਅਦ ਉਹਨੂੰ ਹੋਸ਼ ਆਉਂਦੀ ਆ, ਥੋੜ੍ਹਾ ਜਿਹਾ ਨਾਰਮਲ ਹੁੰਦਾ, ਗੱਲਬਾਤ ਕਰਨ ਦੇ ਯੋਗ ਹੁੰਦਾ ਵਾ ਬਰਜੇਸ਼ ਕੁਮਾਰ। ਤੇ ਜਦੋਂ ਗੱਲਬਾਤ ਕਰਨ ਦੇ ਯੋਗ ਹੁੰਦਾ, ਪੁਲਿਸ ਉਹਦੇ ਕੋਲ ਜਾਂਦੀ ਆ ਉਹਦੇ ਬਿਆਨ ਲੈਣ ਦੇ ਲਈ, ਸਾਰਾ ਕੁਝ ਪੁੱਛਦੀ ਆ ਕਿ ਸਾਰਾ ਕੁਝ ਕਿਵੇਂ ਹੋਇਆ। ਬਰਜੇਸ਼ ਇੱਕੋ ਹੀ ਗੱਲ ਕਹਿੰਦਾ ਕਿ ਮੈਨੂੰ ਕੁਝ ਵੀ ਯਾਦ ਨਹੀਂ, ਸਾਰਾ ਕੁਝ ਸੱਚ ਦੱਸ ਦਿੰਦਾ ਕਿ ਮੈਂ ਇੱਦਾਂ ਇੱਦਾਂ ਕਰਕੇ ਡਰਿੰਕ ਕੀਤੀ ਤੇ ਇਹ ਜਿਹੜੀਆਂ ਗੋਲੀਆਂ ਨੇ ਉਹ ਮੈਂ ਪੰਜ ਇਕੱਠੀਆਂ ਖਾਧੀਆਂ। ਪੁਲਿਸ ਉਹ ਪੱਤਾ ਵੀ ਜਿਹੜਾ ਉਹ ਦੇਖਦੀ ਆ ਵੀ ਉਹ ਆਖਿਰ ਗੋਲੀਆਂ ਹੈ ਕਾਹਦੀਆਂ ਸੀ, ਉਹ ਕਬਜ਼ੇ ਦੇ ਵਿੱਚ ਲੈਂਦੀ ਆ। ਇਸ ਤੋਂ ਬਾਅਦ ਜੀ ਬਰਜੇਸ਼ ਇੱਕ ਗੱਲ ਕਹਿੰਦਾ ਕਿ ਮੈਂ ਸਾਰੀ ਜਿਹੜੀ ਰਿਕਾਰਡਿੰਗ ਆ ਉਹ ਲਾਈ ਹੋਈ ਸੀ ਆਪਣੇ ਕਮਰੇ ਦੇ ਵਿੱਚ, ਜਿਹੜਾ ਫੋਨ ਮੈਂ ਵੀਡੀਓ ਔਨ ਕਰਕੇ ਰੱਖਿਆ ਹੋਇਆ ਸੀ। ਪੁਲਿਸ ਦੇ ਕੋਲ ਬਹੁਤ ਵੱਡਾ ਇੱਕ ਸਬੂਤ ਸੀਗਾ ਇਹ। ਪੁਲਿਸ ਫਟਾਫਟ ਉਸ ਕਮਰੇ ਦੇ ਵਿੱਚ ਜਾਂਦੀ ਆ, ਫੋਨ ਦੇਖਦੀ ਆ, ਕਬਜ਼ੇ ਦੇ ਵਿੱਚ ਲੈਂਦੀ ਆ। ਫੋਨ ਬੰਦ ਹੋ ਚੁੱਕਿਆ ਸੀ। ਫੋਨ ਨੂੰ ਚਾਰਜ ਕੀਤਾ ਜਾਂਦਾ ਵਾ ਤੇ ਬਰਜੇਸ਼ ਤੋਂ ਉਹਦਾ ਲੌਕ ਖੁਲਵਾਇਆ ਜਾਂਦਾ ਵਾ, ਤੇ ਜਦੋਂ ਵੀਡੀਓ ਸਾਰੀ ਦੇਖੀ ਜਾਂਦੀ ਆ ਪੁਲਿਸ ਦੇ ਵੱਲੋਂ, ਉਹਦੇ ਵਿੱਚ ਇਹ ਸਾਫ਼ ਸਿੱਧ ਹੋ ਜਾਂਦਾ ਕਿ ਇਹ ਜੇ।
ਮੌਤ ਹੋਈ ਆ ਤਾਂ ਬਰਜੇਸ਼ ਦੇ ਕਾਰਨ ਹੋਈ ਆ। ਇੱਕ ਤਰ੍ਹਾਂ ਦਾ ਇਹ ਕਤਲ ਦਾ ਮਾਮਲਾ ਵਾ ਤੇ ਇਹ ਕਤਲ ਬਰਜੇਸ਼ ਨੇ ਕੀਤਾ ਵਾ। ਇੱਕ ਔਰਤ ਦੇ ਨਾਲ ਉਹਨੇ ਜਿਹੜੇ ਇੱਕ ਗੈਰ ਇਨਸਾਨੀ ਕਹਿ ਸਕਦੇ ਹੋ, ਗੈਰ ਮਨੁੱਖੀ ਜਿਹੜੇ ਸਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਉਹਦੇ ਕਰਕੇ ਉਹਦੀ ਮੌਤ ਹੋਈ ਆ। ਹੁਣ ਸਾਰੀ ਕਾਰਵਾਈ ਜਿਹੜੀ ਹੋਣੀ ਬਣਦੀ ਸੀ ਉਹ ਬਰਜੇਸ਼ ਦੇ ਉੱਤੇ ਹੋਣੀ ਬਣਦੀ ਸੀ, ਪਰ ਇਹ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਦੋਂ ਉਹਨੂੰ ਹਸਪੀਟਲ ਤੋਂ ਛੁੱਟੀ ਮਿਲੂਗੀ ਤੇ ਸਿੱਧਾ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਭਾਵੇਂ ਉਹਨੇ ਜਾਣਬੁੱਝ ਕੇ ਸਾਰਾ ਕੁਝ ਨਹੀਂ ਕੀਤਾ, ਨਸ਼ੇ ਦੇ ਵਿੱਚ ਕੀਤਾ, ਪਰ ਉਹ ਕਾਤਲ ਬਣ ਚੁੱਕਿਆ ਸੀਗਾ। ਇਸ ਤੋਂ ਬਾਅਦ ਜੀ ਜਦੋਂ ਉਹ ਨਾਰਮਲ ਹੁੰਦਾ ਵਾ ਬਰਜੇਸ਼ ਕੁਮਾਰ, ਤਾਂ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਜੇਲ੍ਹ ਤੋਂ ਬਾਅਦ ਜਦੋਂ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਤੇ ਉਹ ਆਪਣੀ ਸਫਾਈ ਦੇ ਵਿੱਚ ਜਦੋਂ ਸਾਰਾ ਕੁਝ ਦੱਸਦਾ ਤੇ ਅਦਾਲਤ ਦੇ ਕੋਲ ਕੁਝ ਵੀ ਨਹੀਂ ਸੀ ਉਹਦੇ ਨਾਲ ਤਰਸ ਕਰਨ ਦੇ ਲਈ ਤੇ ਉਹਦੀ ਸਾਰੀ ਗਲਤੀ ਸੀਗੀ, ਤੇ ਉਸ ਤੋਂ ਬਾਅਦ ਉਹਨੂੰ ਵੀਹ ਸਾਲ ਦੀ ਸਜ਼ਾ ਵਾ ਉਹ ਸੁਣਾਈ ਜਾਂਦੀ ਹੈ। ਉਹਨੂੰ ਫਾਂਸੀ ਦੀ ਸਜ਼ਾ ਨਹੀਂ ਹੁੰਦੀ, ਉਹਨੂੰ ਉਮਰ ਕੈਦ ਦੀ ਸਜ਼ਾ ਨਹੀਂ ਹੁੰਦੀ, ਵੀਹ ਸਾਲ ਦੀ ਸਜ਼ਾ ਜੱਜ ਦੇ ਵੱਲੋਂ ਉਹਨੂੰ ਸੁਣਾਈ ਗਈ ਸੀ। ਸੋ ਤੁਹਾਡੇ ਕੀ ਕਹਿਣੇ ਆ ਜੀ ਕਿ ਵੀਹ ਸਾਲ ਦੀ ਜਿਹੜੀ ਸਜ਼ਾ ਉਹ ਜਾਇਜ਼ ਆ, ਕਿ ਉਹਨੂੰ ਫਾਂਸੀ ਹੋਣੀ ਚਾਹੀਦੀ ਸੀ ਜਾਂ ਉਮਰ ਕੈਦ ਹੋ ਜਾਣੀ ਚਾਹੀਦੀ ਸੀ? ਆਖਿਰ ਉਹਨੇ ਆਪਣੀ ਘਰਵਾਲੀ ਸੁਨੀਤਾ ਦਾ ਕਤਲ ਕੀਤਾ ਸੀਗਾ, ਇਹਨੂੰ ਕਤਲ ਹੀ ਕਹਾਂਗੇ, ਭਾਵੇਂ ਉਹਨੇ ਨਸ਼ੇ 'ਚ ਕੀਤਾ ਜਾਂ ਜੋ ਵੀ। ਇੰਨੀ ਕੁ ਤਾਂ ਇਨਸਾਨ ਨੂੰ ਸੁੱਧ ਹੁੰਦੀ ਆ ਕਿ ਉਹਦੇ ਲਈ ਕੀ ਚੰਗਾ ਵਾ ਕੀ ਮਾੜਾ ਵਾ। ਡਰਿੰਕ ਕਰਕੇ ਪੰਜ ਗੋਲੀਆਂ ਜਿਹੜੀਆਂ ਤਾਕਤ ਵਧਾਉਣ ਵਾਲੀਆਂ ਲੈਣੀਆਂ ਤੇ ਆਪਣੇ ਆਪ ਨੂੰ ਨੁਕਸਾਨ ਕਰਨ ਵਾਲੀ ਗੱਲ ਸੀ। ਉਹ ਇਹਦੀ ਕਿਸਮਤ ਚੰਗੀ ਸੀ ਬਰਜੇਸ਼ ਕੁਮਾਰ ਦੀ ਕਿ ਇਹਦੀ ਜਾਨ ਬਚ ਗਈ, ਨਹੀਂ ਤਾਂ ਇਹਦੀ ਜਾਨ ਵੀ ਜਾ ਸਕਦੀ ਸੀ। ਸੋ ਦੋਸਤੋ, ਕਿੱਡੀ ਵੱਡੀ ਸਿੱਖਿਆ ਇਹ ਜਿਹੜੀ ਘਟਨਾ ਤੋਂ ਆਪਾਂ ਨੂੰ ਮਿਲਦੀ ਆ ਵੀ ਕਿਸੇ ਦੇ ਕਹਿਣ ਦੇ ਉੱਤੇ ਐਵੇਂ ਕੋਈ ਦਵਾਈ ਲੈ ਕੇ ਉਹ ਨਹੀਂ ਆਪਾਂ ਨੂੰ ਸੇਵਨ ਕਰਨਾ ਚਾਹੀਦਾ। ਡਾਕਟਰੀ ਸਲਾਹ ਤੋਂ ਬਿਨਾਂ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ, ਉਹ ਡੋਜ਼ ਕਿੰਨੀ ਲੈਣੀ ਹੈ ਕਿੰਨੀ ਨਹੀਂ, ਡਾਕਟਰੀ ਸਲਾਹ ਤੋਂ ਬਿਨਾਂ ਕਦੇ ਵੀ ਨਾ ਵਰਤੋ ਇਹਨਾਂ ਚੀਜ਼ਾਂ ਨੂੰ। ਸੋ ਆਪੋ ਆਪਣੇ ਵਿਚਾਰ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਮਿਲਦਾ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ।